ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਬਾਈ ਜੀ ਕੋਸ਼ਿਸ਼ ਕਰਾਂਗੇ ਜਾਇਜ਼ ਜੇ ਰੇਟ ਦੱਸਣ ਦੇ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਬਾਈ। ਠੀਕ ਹੈ ਗੱਲ। ਮੇਰਾ ਮੋਬਾਈਲ ਨੰਬਰ 94788 45145 ਬਾਈ, ਕਾਲ ਕਰ ਲਿਓ, ਜਿਹੜਾ ਵੀ ਟਰੈਕਟਰ ਲੈਣਾ ਆਪਣੇ ਨਾਲ ਕੰਟੈਕਟ ਕਰ ਲਿਓ। ਉਹ ਸਭ ਤੋਂ ਪਹਿਲਾਂ ਆ ਗਿਆ 2003 ਮਾਡਲ, ਪੰਜਾਬ ਨੰਬਰ ਦੇ ਵਿੱਚ ਆ, 855, 35 ਤੋਂ 40% ਦੇ ਟਾਇਰਾਂ ਤੱਕ ਆ, ਟਾਇਰ ਆ ਬਾਈ।
ਉਧਰ ਲਾ ਦੇ।
ਤੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਹੀ ਹੈ ਬਾਈ। ਠੀਕ ਆ। 2 ਲੱਖ ਤੇ 30 ਹਜ਼ਾਰ ਲਿਖੀ ਬੈਠਾ, ਕਿੰਨੇ ਦਾ? ਕਿੰਨੇ ਦਾ?
ਬਸ ਮਾੜਾ ਮੋਟਾ ਘੱਟ ਕਰ ਦਾਂਗੇ।
ਮਾੜਾ ਮੋਟਾ ਦੱਸ ਬਾਈ, ਚੌੜਨੀ ਕਿ
20 ਦਾ ਦੇ ਦਾਂਗੇ ਬਸ।
ਜਾਇਜ਼ ਗੱਲ ਕਰ ਵੇਚਣ ਵਾਲਾ।
ਜੈ ਜੀ ਆ ਬਸ ਤੈਨੂੰ ਸਿਰੇ ਲਾਤੀ।
2 ਲੱਖ 10, 2 ਲੱਖ 10 ਹਜ਼ਾਰ ਕਹਿ ਦੇ ਯਾਰ ਜੱਟਾ, ਕਹਿ ਦੇ, ਪਹਿਲੀ ਵਾਰ ਮੇਰਾ ਕਹਿ ਦੇ।
ਨਹੀਂ 10 ਐਵੇਂ। ਚੱਲ 18 ਦਾ ਦੇ ਦਾਂਗੇ।
ਨਹੀਂ 18 ਨਹੀਂ, ਕਹਿ ਦੇ ਯਾਰ।
ਬਸ ਕਹਿਦਾ 18 ਦੇ ਦਾਂਗੇ। ਠੀਕ ਆ, ਟਰੈਕਟਰ ਸੋਹਣਾ ਵਧੀਆ ਸਾਰਾ ਰੀਜਨਲ ਆ ਜਮਾ।
ਚੱਲ 15,000 ਦਾ, 15,000 ਦਾ ਲੈ। ਮੋਬਾਈਲ ਨੰਬਰ ਬੋਲੀ ਵੀਰੇ।
94666 70892।
ਹਾਂ, ਕਿਵੇਂ?
94666 70892।
ਲਓ ਬਾਈ ਨਾਲ ਕੰਟੈਕਟ ਕਰ ਲਿਓ। ਕਿਹੜਾ ਪਿੰਡ ਆ ਜੀ?
ਵੀਰੂ ਵਾਲਾ ਘੋੜਾ ਜੀ।
ਬੀਰੂ ਵਾਲਾ ਗੁੜਾ। ਆ ਗਈ ਦਾ ਬਾਈ 95 ਮਾਡਲ ਦੇ ਵਿੱਚ ਬਾਈ 735 ਟਰੈਕਟਰ, ਖੈਰ ਸੋਹਣਾ ਬਾਈ, ਆਪਦੀ ਤਸੱਲੀ ਕਰਕੇ ਚਲਾ ਕੇ ਬਾਹ ਕੇ ਲੈ ਜਿਓ। ਟਾਇਰ ਪਿਛਲੇ ਬਾਈ ਅੱਧੇ ਆ, ਮੂਰਲੇ ਬਾਈ 45 ਕੁ ਪੈਸੇ ਟਾਇਰ ਆ। ਸਾਡੇ ਪਿੰਡ ਦਾ ਟਰੈਕਟਰ ਆ ਬਾਈ। ਠੀਕ ਆ ਗੱਲ ਆ। 1995 ਮਾਡਲ ਆ। ਚਾਚਾ ਜੀ ਕੀ ਹਾਲ ਆ?
ਠੀਕ ਆ ਜੀ, ਵਧੀਆ, ਬਹੁਤ ਵਧੀਆ।
ਹੋਰ ਠੀਕ ਹੋ? ਚਾਚਾ ਜੀ ਟਰੈਕਟਰ 1,20,000 ਲਿਖੀ ਬੈਠੇ ਹੋ, ਕਿੰਨੇ ਦਾ?
1,10,000 ਦਾ ਜੀ।
ਨਾ ਚਾਚਾ ਯਾਰ, ਜੈ ਜਮੜਾ 5000 ਹੋਰ ਕਹਦੇ। ਚੱਕ ਉਹ ਸ਼ੇਰ ਵਗਿਆ 1,05,000 ਐਂ ਕਹਦੇ।
ਨਾ, 1.10 ਦਾ ਦੇ।
ਚਲੋ ਜੀ 8000 ਤਾਂ ਮੈਂ ਕਹਿ ਦੇਣਾ, 2000 ਤਾਂ ਮਾਨ ਰੱਖ ਦੇ 8 ਦਾ।
ਹੈਂ, ਤੇਰੀ ਮਰਜ਼ੀ, ਹੱਥ ਕਹਿ ਦੇ।
ਲੈ ਬਾਈ ਕੋਈ ਗੱਲ ਨਹੀਂ, ਕੋਈ ਲਕੀਰ ਨਹੀਂ ਹੈਗੀ।
ਠੀਕ ਆ।
ਮੋਬਾਈਲ ਨੰਬਰ ਚਾਚਾ ਕਿੰਨਾ?
97804 96397।
ਠੀਕ ਹੈ, ਨੰਬਰ ਕਰ ਰਹੇ ਨੋਟ। ਉਸ ਤੋਂ ਬਾਅਦ ਸਟੈਂਡਰਡ ਆ ਗਿਆ ਜੀ 345 ਮਾਡਲ ਮੂਡਲ ਇਹਦਾ ਕਿੱਥੇ ਲਿਖਿਆ ਬਾਬੇ? 6 ਮਾਡਲ, 2 ਲੱਖ ਰੁਪਏ ਰੇਟ ਲਿਖਿਆ ਬਾਈ ਨੇ। ਠੀਕ ਹੈ ਗੱਲ। ਇਹ ਬਾਈ ਸਿੰਗਲ ਕਲੱਚ ਆ ਕਿ ਡਬਲ ਆ? ਇਹ ਕਿਹਦਾ ਬਾਈ? ਤੇ ਬਾਈ ਕੰਡੇ 2006 ਮਾਡਲ ਆ, 2 ਲੱਖ ਰੁਪਏ ਲਿਖਿਆ, 1 ਲੱਖ 80 ਉਸੀ ਦਾ ਦੇ ਦੇਣਗੇ ਇਹ। ਲੈ ਬਾਈ ਉਸ ਤੋਂ ਬਾਅਦ ਹੁਣ ਪਾਉਣਾ ਪੜਾਕੇ ਮੈਂ ਲਿਆ ਕੈਮਰਾ ਕਰਾ। ਸੇਵਕ ਬਾਈ ਗੱਲ ਸੁਣੀ ਯਾਰ। ਲਓ ਜੀ ਅਰਜਨ ਆ ਗਿਆ, 2021 ਮਾਡਲ ਆ, ਟੌਪ ਮਾਡਲ ਅਰਜਨ ਨੋਵੋ। ਠੀਕ ਹੈ ਬਾਈ, ਚਾਰੇ ਟਾਇਰ ਬਾਈ 85 90 ਪੈਸੇ, ਜਮਾਂ ਹੀ ਨਵਾਂ ਟਰੈਕਟਰ ਲਈ ਫਿਰਦਾ ਸੇਵਕ
ਦੇਸੀ
ਦੇਸੂ ਯੋਧੇ ਵਾਲਾ। ਠੀਕ ਹੈ ਗੱਲ ਬਾਈ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। ਆਹ ਡੈਕ ਡੁੱਕ ਜਾ ਵਿੱਚੇ ਆ। ਠੀਕ ਹੈ ਸੇਵਕ, ਕਿੰਨੇ ਕੁ ਚੱਲਿਆ ਬਈ ਇਹ? ਕਿੰਨੇ ਕੁ ਚੱਲਿਆ ਇਹ?
ਓਏ ਵੇਖ ਲੈ ਮੀਟਰ ਮੈਨੂੰ।
ਅੱਛਾ ਲੈ 7 ਲੱਖ 10 ਹਜ਼ਾਰ ਲਿਖੀ ਬੈਠਾ, 6 ਲੱਖ ਕਿੰਨੇ ਦਾ?
ਹੈ?
6 ਲੱਖ ਕਿੰਨੇ ਦਾ?
6,85,000 ਦਾ ਦੇ ਦੇ।
75,000 ਦਾ ਲੈ ਜਾਓ। ਤੇ ਬਾਈ ਕੋਲੇ ਟਰੈਕਟਰ ਕਈ ਆ, ਆਪਾਂ ਲਾਸਟ 'ਚ ਨੰਬਰ ਦੇਵਾਂਗੇ ਬਾਈ ਦਾ। ਉਸ ਤੋਂ ਬਾਅਦ ਆ ਗਿਆ 855 2016 ਮਾਡਲ ਆ। ਟਾਇਰ ਖੈਰ ਇਹਦੇ ਵੀ ਚੰਗੇ ਆ, 85 ਤੋਂ 90 ਪੈਸੇ ਹੈਗੇ ਆ ਵੀਰੇ, ਅਪੋਲੋ ਦੇ ਟਾਇਰ ਆ ਤੇ ਸਾਰਾ ਓਰੀਜਨਲ, ਡੰਡਾ ਫੱਟੀ ਛਤਰੀ ਨਾਲ ਆ, ਡਬਲ ਡਿਸਟ੍ਰੀਬਿਊਟਰ ਆ। ਤੇ ਇੰਜਨ ਦਾ ਕਿਵੇਂ ਆ ਜੀ?
ਇੰਜਨ ਓਕੇ ਹੈ।
ਇੰਜਨ ਓਕੇ ਆ ਕਹਿੰਦਾ। 2016 532 ਲਿਖੀ ਬੈਠਾ, ਕਿੰਨੇ ਦਾ?
ਇਹ 5.25 ਦਾ।
ਕਿਉਂ?
ਸ਼ਿਵਰਾਜ ਹੈ ਇਹ।
ਨਹੀਂ, ਮੈਂ ਤੈਨੂੰ ਕਿਉਂ ਕਿਹਾ, ਮੈਂ ਕਦੋਂ ਕਿਹਾ 25 11 ਇਹ?
ਹਾਂ।
ਰੇਟ ਦੱਸ ਕਿੰਨੇ ਦਾ?
15 ਦੇ ਦਾਂਗੇ ਲਾਸਟ।
10,000 ਦਾ ਲੈ ਜਿਓ ਯਾਰ, ਆਪਣਾ ਨਹੀਂ, ਇਹ ਨਹੀਂ ਕਹਿਣਾ ਮੋੜ ਦਾ, ਹੋਰ ਦਾ ਆਪਾਂ ਕਹਿ ਨਹੀਂ ਸਕਦੇ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਸੋਨਾਲੀਕਾ RX 2014 model ਦੇ ਵਿੱਚ ਆ ਬਾਈ, ਸਾਰਾ ਓਰੀਜਨਲ ਆ ਟਰੈਕਟਰ, RX double distributor ਆ ਬਾਈ, ਸੋਹਣਾ ਖੈਰ ਟਰੈਕਟਰ, ਪਾਵਰ ਸਟੀਅਰਿੰਗ ਵਿੱਚ, ਡਬਲ ਕਲੱਚ ਆ, 2 ਸਪੀਡ ਦੇ ਵਿੱਚ ਹੁੰਦਾ ਵੀਰੇ ਇਹ। 4 ਲੱਖ ਤੇ 23,000 ਲਿਖੀ ਬੈਠਾ ਬਾਈ, ਕਿੰਨੇ ਦਾ? ਟਾਇਰ ਟੂਰ ਖੈਰ ਚੰਗੇ ਆ ਬਾਈ, 80 85 ਪੈਸੇ ਹੈਗੇ ਆ। ਤੇ ਕਿੰਨੇ ਦਾ?
ਨਹੀਂ।
ਕਿੰਨੇ ਦਾ?
4 ਲੱਖ ਦਾ ਦੇ ਦੇ।
3 ਲੱਖ ਤੇ 90,000 ਨਾ ਕਹਿਦਾ।
ਕਹੇ ਦੇ ਯਾਰ ਭਾਈ।
ਲੈ ਬਾਈ, 3,90,000 ਦਾ ਲੈ ਜਿਓ, ਆਪਦੀ ਤਸੱਲੀ ਕਰ ਲਿਓ, ਬਾਹ ਕੇ ਚਲਾ ਕੇ ਤਸੱਲੀ ਕਰ ਲਿਓ ਬਾਈ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਫੇਰ 16 ਮਾਡਲ ਬਾਈ 855 ਆ ਗਿਆ ਟਰੈਕਟਰ, ਖੈਰ ਇਹ ਵੀ ਸੋਹਣਾ, ਪਿਛਲੇ ਟਾਇਰ ਤਾਂ ਸੇਵ ਕਾ ਜਮਾ ਨਵੇਂ ਪਾਈ ਫਿਰਦਾ। ਉਹ ਤੁਸੀਂ ਚੋਰ ਤੇ ਚੋਰੀ ਚੋਰੀ ਕਰਕੇ ਲਿਆਉਂਦੇ ਆ ਸਾਰੇ ਦੇ ਟਾਇਰ ਇਹਨੇ।
ਬਿੱਲ ਮਿਲੂਗਾ ਜੀ, ਬਿੱਲ ਮਿਲੂਗਾ ਟਾਇਰਾਂ ਦਾ।
ਮੁੱਲ ਲਿਆਉਣੇ ਟਾਇਰ? ਅੱਛਾ।
ਬਿੱਲ ਮਿਲੂਗਾ ਇਹ ਬਿੱਲ।
ਲਓ ਜੀ, ਬਿੱਲ ਮਿਲੂਗਾ ਬਾਈ ਕਹਿੰਦਾ, ਚੌੜ ਕਰ ਲੈਣੇ, ਹੱਸ ਲੈਣੇ ਆ ਵਿੱਚ ਦੀ ਵੀਰੇ। ਤੇ ਟੌਪ ਮਾਡਲ ਟਰੈਕਟਰ ਆ ਵੀਰੇ, ਡਬਲ ਡਿਸਟ੍ਰੀਬਿਊਟਰ ਵਾਲਾ, 5,35,000 ਇਹਦਾ ਲਿਖੀ ਬੈਠਾ, ਕਿੰਨੇ ਦਾ?
15 ਦਾ ਇਹ ਵੀ।
ਨਾ, ਬੌਲਾ ਬੰਦਾ, ਪੂਰਾ 5 ਲੱਖ ਕਹਿ ਦੇ, ਕਹਿ ਦੇ, ਪੂਰੇ 5 ਲੱਖ ਦਾ।
ਉਹ ਯਾਰ ਤੂੰ ਕਹਿ ਦੇ, ਲੈ ਜੀ ਲੈ।
ਲਓ ਜੀ, ਉਦੋਂ ਬਾਅਦ 52 45, ਠੀਕ ਹੈ ਗੱਲ, 2012 ਮਾਡਲ ਦੇ ਵਿੱਚ ਹੈ ਵੀਰੇ, ਟਾਇਰ ਇਹਦੇ ਵੀ ਬਿਲਕੁਲ ਤਾਜ਼ੇ ਪਾਈ ਫਿਰਦਾ ਜੱਟ।
ਗੱਡੀਆਂ ਵੀ ਨਾਲ ਦੀਆਂ, ਹਾਰਨ ਵੀ ਨਾਲ ਦਾ ਹੈ, ਸੁੱਚ ਵੀ ਬੰਦੇ ਨੇ ਖਰਾਬ ਹੋਣ ਦਿੱਤੇ।
ਲਓ ਜੀ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ ਬਾਈ, ਇੱਕ ਮਾਡਲ ਹੀ 12 ਟਰੈਕਟਰ 17 18 ਵਰਗਾ।
12 ਹੈ ਕੰਡੀਸ਼ਨ, 18 ਵਰਗੀ ਹੈ।
335 ਲਿਖੀ ਬੈਠਾ, ਕਿੰਨੇ ਦਾ?
3 ਲੱਖ ਦਾ ਦੇ ਦੇ।
ਨਾ, 2 2 285, ਛੇਤੀ ਛੇਤੀ ਛੇਤੀ।
ਚਲ ਹੁਣ ਕਹਿ ਤਾਂ ਹੁਣ ਭਾਈ ਦੇ ਦੇ ਯਾਰ।
285 ਦਾ। ਉਹ ਤੋਂ ਬਾਅਦ ਇੱਕ 855 ਰਹਿ ਗਿਆ ਸੀ ਆਪਣੇ ਕੋਲੇ, ਆਹਾ ਬੋਲ ਹੁਣ ਤੂੰ। ਉਹ ਤੋਂ ਬਾਅਦ ਦੇ ਵਿੱਚ 14 ਮਾਡਲ, ਪਤਾ ਮੈਨੂੰ ਪਤਾ ਕੋਈ ਨਹੀਂ, ਕੋਈ ਗੱਲ ਨਹੀਂ, ਇੱਕ ਮਿੰਟ।
ਇਹ 7000 ਤੋਂ ਘੱਟ ਨਹੀਂ।
14 ਮਾਡਲ ਆ, ਟਰੈਕਟਰ ਸੋਹਣਾ ਬਹੁਤ ਆ ਬਾਈ, ਟਾਇਰ ਹੈਗਾ 85 ਤੋਂ 90 ਪੈਸੇ, ਕੋਕਾ ਪੀਸੀ ਟਰੈਕਟਰ। ਇਹ ਕ੍ਰੋਸ ਕਰ ਹੈ ਨਾ ਬਾਈ?
ਹਾਂਜੀ, ਕਲੋਜ਼।
ਇਹ ਕ੍ਰੋਸ ਕਰ ਇੰਜਨ ਵਾਲਾ ਟਰੈਕਟਰ ਹੈ ਜੀ, ਤੇ ਕਿਉਂ ਕ੍ਰੋਸ ਕਰ ਦੀ ਥੋੜੀ ਜ਼ਿਆਦਾ ਡਿਮਾਂਡ ਆ, ਇੰਜਨ ਥੋੜਾ ਜਿਹਾ ਚੰਗਾ ਮੰਨਿਆ ਜਾਂਦਾ, ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ। ਚਾਚਾ ਜੀ, 4,72,000 ਲਿਖਿਆ, ਕਿੰਨੇ ਦਾ?
62000 ਦਾ ਦੇ ਦੇ।
ਪੂਰੇ 60,000 ਦਾ ਲੈ ਜਾਓ ਬਾਈ, ਕੁਛ ਕਹੀ ਜਾਵੇ ਇਹ। ਹੁਣ ਮੈਨੂੰ ਇੱਕ ਗੱਲ ਦੱਸ ਮੈਨੂੰ, ਤੇਰਾ ਮੋਬਾਈਲ ਨੰਬਰ ਬੋਲ।
ਚੱਲ ਯਾਰ 60 ਦਾ ਕਹਤਾ, 60 ਦਾ। ਹਾਂ। 88149
88149
34755।
34755, ਠੀਕ ਹੈ ਗੱਲ ਬਾਈ ਜੀ, ਸਿੱਧਾ ਬਾਈ ਨਾਲ ਕੰਟੈਕਟ ਕਰ ਲਿਓ ਤੇ ਕੋਈ ਬਾਈ ਕਮਿਸ਼ਨ ਨਹੀਂ ਲੱਗਣਾ, ਕੋਈ ਦਲਾਲੀ ਨਹੀਂ ਲੱਗਣੀ ਤੁਹਾਨੂੰ, ਠੀਕ ਹੈ ਨਾ ਗੱਲ ਬਾਈ? ਤੇ ਅੱਛਾ, ਚਾਬੀ ਦੇ ਨਾਲ ਕੋਈ ਵੀ ਟਰੈਕਟਰ ਲੈਣਾ, ਜੇ ਤੁਸੀਂ ਸੌਦਾ ਕਰਦੇ ਹੋ, ਚਾਬੀ ਦੇ ਨਾਲ 1000 ਰੁਪਇਆ ਬਾਈ ਤੋਂ ਛੋੜ ਲੈ ਲਿਓ, ਠੀਕ ਹੈ ਸੇਵਕਾ?
ਠੀਕ ਹੈ, ਠੀਕ।
ਤੇ ਪੇਜ ਨੂੰ ਕਰ ਲਿਓ ਫੋਲੋ ਵੀਰੇ, GS motors Talwandi Sabo ਤੇ ਭੁੱਲਰ ਤਲਵੰਡੀ ਸਾਬੋ, ਠੀਕ ਹੈ ਗੱਲ। ਤੇ YouTube ਤੇ ਵੀ ਜੇ ਕਿਸੇ ਨੇ ਨਾ ਬਾਈ ਪੜਾਕੇ ਪਾਉਣੇ ਹੋਏ, ਪ੍ਰਮੋਸ਼ਨ ਕਰਾਉਣੀ ਹੋਈ, ਕੋਈ ਪੈਸੇ ਪੂਸੇ ਨਹੀਂ ਮੰਗ ਕੇ ਲੈਂਦਾ ਮੈਂ, ਤੇ ਤੇਲ ਪਾਣੀ ਜ਼ਰੂਰ ਲਵਾਂਗੇ ਬਾਈ, ਖਰਚਾ ਆਉਣ ਜਾਂਦਾ ਉਹ ਤਾਂ ਬਣਦਾ ਹਨਾ। ਤੇ ਬਾਈ ਜੇ ਕਿਸੇ ਦਾ ਸਾਡੀ ਵੀਡੀਓ ਨਾਲ ਕਿਸੇ ਦਾ ਕੰਮ ਚੱਲਦਾ ਨਾ, ਸਾਨੂੰ ਖੁਸ਼ੀ ਬਹੁਤ ਹੁੰਦੀ ਹੈ। ਕਿਉਂ ਬਾਈ ਜੀ? ਤੇ ਦੱਬ ਕੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਨੰਬਰ।